ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਜੀ ਜੋ ਮੈਨੂੰ ਇਸ ਜ਼ਿੰਮੇਵਾਰੀ ਦੇ ਲਈ ਸਮਝਿਆ ਮੇਰਾ ਨਾਮ ਡਾਕਟਰ ਗੁਲਜੀਤ ਕੌਰ ਹੈ ਔਰ ਮੈਂ ਇੱਥੇ ਬਦਾ ਮੈਡੀਕਲ ਅਫਸਰ 13 ਸਾਲ ਤੋਂ ਕੰਮ ਕਰ ਰਹੀ ਹਾਂ ਜੀ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਸਾਰੀਆਂ ਅਸੀਂ ਗਰੀਬਾਂ ਨੂੰ ਉਹਨਾਂ ਦਾ ਪੂਰਾ ਪੂਰਾ ਲਾਭ ਦਵਾਂਗੇ ਬਿਲਕੁਲ ਜੀ ਇਹ ਮੈਂ ਬਿਲਕੁਲ ਤੁਹਾਨੂੰ ਵਿਸ਼ਵਾਸ ਦਿਵਾਉਣੀ ਹੈ ਕਿ ਜਿੰਨੀ ਦੇਰ ਮੈਂ ਮੇਰੇ ਕੋਲ ਚਾਰਜ ਹੈ ਤੁਹਾਨੂੰ ਕਿਸੇ ਤਰ੍ਹਾਂ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ ਜੀ ਜੀ ਜ਼ਰੂਰ ਅ ਇੱਥੇ ਸਾਡੇ ਕੋਲ 5 ਐਮਓ ਨੇ ਜੋ ਕਿ ਈਵਨਿੰਗ ਨਾਈਟ ਔਰ ਮਾਰਨਿੰਗ ਡਿਊਟੀ ਕਰਦੇ ਨੇ ਕੋਈ ਰੋਡ ਸਾਈਡ ਐਕਸੀਡੈਂਟ ਆਂਦਾ ਹੈ ਕੋਈ ਸਾਡਾ ਮੈਡੀਕਲ ਲੀਗਲ ਕੇਸ ਆਂਦਾ ਹੈ ਤਾਂ ਅਸੀਂ ਉਸ ਟਾਈਮ ਪੂਰੇ ਮੌਜੂਦ ਹੁੰਦੇ ਆ ਜੀ ਫਿਰ ਸਾਡੇ ਕੋਲ ਗਾਇਨੋਕੋਲੋਜਿਸਟ ਨੇ ਜੋ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਸਾਡੇ ਕੋਲ ਇੱਥੇ ਫ੍ਰੀ ਜਿਹੜਾ ਜਨੇਪਾ ਹੁੰਦਾ ਹੈ ਜੀ ਅਸੀਂ ਪੇਸ਼ੈਂਟਸ ਨੂੰ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਜਨੇਪਾ ਪੁੱਛ ਜੋ ਉਹਨਾਂ ਦੀ ਰਕਮ ਹੈ ਉਹ ਦਿੰਦੇ ਆ ਜੀ ਠੀਕ ਹੈ ਬਾਕੀ ਇੱਥੇ ਸਾਰੀਆਂ ਬੱਚਿਆਂ ਨੂੰ ਟੀਕੇ ਵਗੈਰਾ ਫ੍ਰੀ ਲੱਗਦੇ ਨੇ ਸਾਡੇ ਕੋਲ ਧਾਰੀਵਾਲ ਦਾ ਵੀ ਡੀਡੀਓ ਪਾਵਰਸ ਨੇ ਆਰਡਰ ਕੋਟ ਸੰਤੋਖ ਰਾਈ ਦਿਆ ਮੈਂ ਸਟਰੋਂਗਲੀ ਕੰਡਮ ਕਰਦੀ ਆ ਜੀ ਬਰੂਟਲੀ ਉਸ ਲੜਕੀ ਨਾਲ ਬਹੁਤ ਜ਼ਾਇਤ ਹੋਈ ਹੈ ਠੀਕ ਹੈ ਜੀ ਔਰ ਇਹ ਸਾਡੇ ਸਮਾਜ ਦਾ ਹੀ ਇੱਕ ਨਿਕਮਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਜੀ ਸਵੇਰੇ ਸਾਡੇ ਕੋਲ ਪੁਲਿਸ ਦਾ ਇੱਕ ਅਧਿਕਾਰੀ ਹੁੰਦਾ ਠੀਕ ਹੈ ਕਾਂਸਟੇਬਲ ਦੀ ਡਿਊਟੀ ਲਗਵਾਈ ਹੋਈ ਹੈ ਅਸੀਂ ਜੀ ਔਰ ਈਵਨਿੰਗ ਔਰ ਨਾਈਟ ਦੇ ਵਿੱਚ ਅਸੀਂ ਇੱਕ ਚੌਕੀਦਾਰ ਦੀ ਪ੍ਰਬੰਧ ਕੀਤਾ ਹੋਇਆ ਹੈ ਅਦਰ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਦੋ ਸਟਾਫ ਨਰਸਸ ਦੀ ਡਿਊਟੀ ਲਈਏ ਤਾਂ ਕਿ ਇਕੱਲੇ ਲੇਡੀਜ਼ ਨਾ ਹੋਣ ਠੀਕ ਹੈ ਬਾਕੀ ਸਾਰੇ ਇੱਥੇ ਸੀਸੀਟੀਵੀ ਸਾਡੇ ਸੱਗੇ ਹੋਏ ਆਈ ਐਮ ਬlesਟ ਬਹੁਤ ਖੁਸ਼ੀ ਹੁੰਦੀ ਹੈ ਜੀ ਆਪਣੇ ਫਾਦਰ ਸਾਹਿਬ ਨੂੰ ਠੀਕ ਹੈ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਮੇਰੇ ਫਾਦਰ ਸਾਹਿਬ ਨੇ ਮੁੰਡਿਆਂ ਵਾਂਗੂ ਪਿਆਰ ਕੀਤਾ ਜੀ ਇਹ ਜ਼ਿੰਦਗੀ ਦੇ ਵਿੱਚ ਕਦੀ ਕਦੀ ਇਹੋ ਜਿਹੇ ਮੌਕੇ ਆਉਂਦੇ ਆ ਤੇ ਮੈਂ ਐਕਸ ਇੰਡੀ ਸਤਨਾਮ ਸਿੰਘ ਰੰਨਾਵਾ ਮੇਰਾ ਨਾਮ ਐਂਡ ਕਲੇਰ ਖੁਰਦ ਤੇ ਮੈਂ ਐਕਸ ਇੰਡੀ ਨੇਵੀ ਦਾ ਇੱਕ ਲੈਕਟিক্যাল ਇੰਜੀਨੀਅਰ ਆ ਤੇ ਬਾਅਦ ਦੇ ਵਿੱਚ ਮਰਚੇ ਸ਼ਿਪਾਂ ਦੇ ਵਿੱਚ ਵੀ ਲੈਕਟিক্যাল ਇੰਜੀਨੀਅਰ ਆਫਸਰ ਰਹਾ ਮੈਂ ਇਹ ਬੱਚਿਆਂ ਦੇ ਜਿਉਂ ਸੇਵਾ ਕੀਤੀ ਆ ਇਹਨਾਂ ਨੂੰ ਦੱਬ ਕੇ ਪੜਾਇਆ ਵਾ ਇਹ ਉਹ ਕੀਤਾ ਤੇ ਬਾਕੀ ਸਿੱਖਿਆ ਇਹਨਾਂ ਨੂੰ ਇਹ ਆ ਵੀ ਉਚਾਈ ਦੇ ਉੱਤੇ ਜਿਹੜਾ ਹਿਮਾਲਿਆ ਦੇ ਉੱਤੇ ਚੜ ਸਕਦਾ ਦਰਖਤ ਦੇ ਟੌਪ ਤੇ ਜਾ ਸਕਦਾ ਪਰ ਉਥੇ ਰਹਿਣਾ ਮੁਸ਼ਕਲ ਆ ਇਹ ਇਹਦਾ ਧਿਆਨ ਰੱਖਿਓ ਉਸ ਲੈਵਲ ਤੇ ਜਾ ਕੇ ਕਿਤੇ ਡਿੱਗਣਾ ਪਿਓ ਵੇਖਿਓ ਕਿਤੇ ਬੜੀ ਮੁਸ਼ਕਲ ਹੈ ਤੁਹਾਨੂੰ ਪਾਇਆ ਵਾ ਆਪਣਾ ਜਿਹੜਾ ਸਫਰ ਜਿਹੜਾ ਚੰਗੀ ਤਰ੍ਹਾਂ ਲੋਕੀ ਐਪਰੀਸ਼ੀਏਟ ਕਰਨ ਤੁਹਾਡੇ ਫਿਰ ਤੇ ਮਜ਼ਾ ਨਾ ਐਪਰੀਸ਼ੀਏਟ ਵੀ ਕੋ ਦੂਜਾ ਕਰੇ ਤੇ ਉਹ ਲੱਗਦੀ ਆ ਆਪ ਸੈਲਫ ਰਿਕਮੈਂਡੇਸ਼ਨ ਹੈ ਗਰ ਨੋਰ ਰਿਸਪੈਕਟ ਆ ਸਮਥਿੰਗ ਹੋਰ ਜੀਵਨ ਸਖਾਲਾ ਰਹਿ ਸਕਦਾ ਵਾ ਜੇ ਤਿੰਨ ਨਿਯਮ ਬੰਦਾ ਅਪਰੇਟ ਕਰ ਲੇ ਤੇ ਇੱਕ ਤੇ ਪਹਿਲਾ ਵਾ ਸਾਦਗੀ ਰੱਖੋ ਸਾਦਗੀ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਆ ਦੂਜਾ ਵਾ ਨਿਮਰਤਾ ਨਿਮਰਤਾ ਬੜੀ ਜ਼ਰੂਰਤ ਆ ਕੋਈ ਗੱਲ ਕਹਿ ਵੀ ਜਾਣਾ ਤੇ ਉਹਨੂੰ ਸਹਾਰ ਲੋ ਉਹ ਮਿੰਟ ਅੱਗੇ ਨਿਕਲ ਜਾਵੇ ਤੇ ਤੁਹਾਡਾ ਜੀਵਨ ਠੀਕ ਰਹ ਜੂਗਾ ਬਾਕੀ ਸਬਰ ਜੋ ਕੁਝ ਹੋ ਗਿਆ ਉਹਨੂੰ ਸਬਰ ਕਰ ਲੋ